ਸਤਿ ਸ਼੍ਰੀ ਅਕਾਲ ਜੀ ਸਭ ਨੂੰ ਤੁਹਾਡਾ ਬਹੁਤ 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 ਸ਼ੁਕਰੀਆ ਇੱਥੇ ਆਣ ਤੇ ਮੈਨੂੰ ਇੱਕ ਵਾਸਤੇ ਜਿੰਨੇ ਵੀ ਪੰਜਾਬ ਦਾ ਪੱਤਰਕਾਰ ਭਾਈਚਾਰਾ ਨਾ ਉਹਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ ਔਰ ਮੇਰੇ ਖਿਆਲ ਚ ਜਿਹੜੀ ਅੰਮ੍ਰਿਤਸਰ ਦਾ ਪੱਤਰਕਾਰ ਭਾਈਚਾਰਾ ਉਹਨੇ ਤਾਂ ਡਬਲ ਹੀ ਦੇ ਦਿੱਤਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਮੇਰਾ ਨਾਮ ਜੀ ਅਦਨਾਨ ਅਲੀ ਖਾਨ ਹੈ ਮੈਂ ਇੱਕ ਇੰਟਰਨੈਸ਼ਨਲ ਮਾਡਲ ਐਕਟਰ ਹਾਂ ਤੇ ਪਿੱਛੇ ਕੁਝ ਥੋੜਾ ਮੋਟਾ ਫੇਮਸ ਹੋਇਆ ਜਾਂ ਦੁਨੀਆ ਦੀ ਹਾਈਲਾਈਟ ਮਤਲਬ ਹਾਈਲਾਈਟ ਹੋਇਆ ਮੈਂ ਤੇ ਮੇਰਾ ਅਮ੍ਰਿਤਸਰ ਆਉਣ ਦਾ ਮਕਸਦ ਇੱਕ ਸ਼ੁਕਰਾਨਾ ਸੀਗਾ ਦਰਬਾਰ ਸਾਹਿਬ ਜਾ ਕੇ ਆਪਣਾ ਰੱਬ ਦੇ ਅੱਗੇ ਥੈਂਕ ਯੂ ਬੋਲਣਾ ਕਿ ਰੱਬਾ ਤੁਸੀਂ ਇੱਕ 54 ਸਾਲ ਦੇ ਬੰਦੇ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ ਮੇਰੇ ਖਿਆਲ ਚ ਮੇਰੇ ਜਿਹੜੇ ਨਾਲ ਦੇ ਉਮਰ ਦੇ ਹਮ ਉਮਰ ਹੁੰਦੇ ਨੇ ਉਹ 50 ਸਾਲ ਚ ਆ ਕੇ ਆਪਣਾ ਥੋੜਾ ਜਿਹਾ ਛੱਡ ਜਾਂਦੇ ਨੇ ਬਟ ਰੱਬ ਨੇ ਇੱਕ ਸਾਰੇ ਦਰਵਾਜ਼ੇ ਪਤਾ ਨਹੀਂ ਕਿਵੇਂ ਖੋਲੇ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸਾ ਮੈਂ ਫੈਸ਼ਨ ਸ਼ੋਅ ਕੀ ਹੁੰਦੇ ਆ ਕੀ ਨਹੀਂ ਮੈਂ ਤਾਂ ਛੋਟਾ ਮੋਟਾ ਇੱਕ ਪੈਂਡੈਮਿਕ ਚ ਨਾ ਆਪਣੀ ਐਕਸਰਸਾਈਜ਼ ਸ਼ੁਰੂ ਕੀਤੀ ਸੀ ਪੈਂਡੈਮਿਕ ਸਭ ਨੇ ਸ਼ੁਰੂ ਕੀਤੀ ਸੀ ਐਕਸਰਸਾਈਜ਼ ਤੇ ਉਹਨਾਂ ਦਿਨਾਂ ਚ ਲੋਕਾਂ ਨੇ ਬਾਚ ਆਪਣੀ ਲਾਈਫ ਚਾਏ ਲੋਕਾਂ ਨੇ ਛੱਡਤੀਆਂ ਤੇ ਮੈਂ ਆਪਣਾ ਅੱਗੇ ਕੰਟੀਨਿਊ ਕਰ ਲਿਆ ਜਿਮਿੰਗ ਕਰ ਲਈ ਜਾਂ ਰਨਿੰਗ ਕਰਦਾ ਉਦੋਂ ਮੇਰੇ ਨਾ ਫੇਸ ਤੇ ਇੱਕ ਗਲੋ ਆ ਗਿਆ ਸੀ ਮੈਨੂੰ ਐ ਲੱਗ ਰਿਹਾ ਸੀ ਮੇਰੇ ਦਿੱਖ ਨੂੰ ਕੋਈ ਚੰਗੀ ਚੀਜ਼ ਹੋਈ ਹੈ ਤੇ ਉਹਨੂੰ ਕਰਦੇ ਕਰਦੇ ਮੈਂ ਆਪਣੀਆਂ ਫੋਟੋਆਂ ਖਿੱਚ ਕੇ ਪਾਣੀ ਆ ਤੇ ਮੈਨੂੰ ਚੰਗੀਆਂ ਲੱਗਦੀਆਂ ਸੀਗੀਆਂ ਤਾਂ ਕਿਸੇ ਨੇ ਟਵਿੱਟਰ ਤੇ ਆ ਕੇ ਕਿਹਾ ਜੀ ਫਿਲਮ ਹੈ ਕੋਈ ਬਾਲੀਵੁੱਡ ਦੀ ਫਿਲਮ ਆਫਰ ਹੋਈ ਉਹ ਮੈਂ ਅਨ ਲੱਕੀ ਸੀਗਾ ਉਹਨਾਂ ਦੇ ਨਾਲ ਅਮਰਪਾਲ ਜੀ ਦਾ ਇਸ਼ੂ ਪੈ ਗਿਆ ਇੱਥੇ ਆਪਣੇ ਪੰਜਾਬ ਚ 4-5 ਦਿਨ ਬਣ ਸੀਗਾ ਤੇ ਉਹਦੇ ਕਰਕੇ ਉਹ ਫਿਲਮ ਵਾਲੇ ਚਲੇ ਗਏ ਕਹਿ ਰਹੇ ਨਹੀਂ ਬਾਤ ਨਹੀਂ ਬਣੀ ਗੱਲ ਫੇਰ ਇੱਕ ਤੇ ਐਡ ਸ਼ੂਟ ਕਰ ਲਏ ਤੇ ਫਿਰ ਕਾਫੀ ਮਹੀਨੇ ਮੈਂ ਸੋਸ਼ਲ ਮੀਡੀਆ ਤੇ ਪਾਉਂਦਾ ਹੀ ਗਿਆ ਇੰਸਟਾ ਤੇ ਪਿਕਚਰਾਂ ਮੈਂਗਾ ਸ਼ਾਇਦ ਇੰਹੀ ਕੰਮ ਮਿਲਦਾ ਹੈ ਇੰਹੀ ਹੈਡ ਸ਼ੂਟ ਮਿਲਦੀ ਹੈ ਬਟ ਨਵੰਬਰ ਚ ਆ ਕੇ ਮੇਰੀ ਕਿਸਮਤ ਦੇ ਤਾਲੇ ਖੁੱਲੇ ਤੇ ਮੈਨੂੰ ਫੈਸ਼ਨ ਸ਼ੋਅ ਮਿਲੇ ਪ੍ਰੋਫੈਸ਼ਨ ਜੋ ਐਸੇ ਮਿਲ ਕੇ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਿਆ ਇੱਕ ਮೈಸور ਫੈਸ਼ਨ ਵੀਕ ਕੀਤਾ ਪੱਗ ਬਨ ਕੇ ਜਿੱਥੇ ਮੈਂ ਸਿੱਧੂ ਮੂਸੇਵਾਲਾ ਵਾਲਾ ਜਿਹੜਾ ਸਿਗਨੇਚਰ ਸਟੈਪ ਹੈ ਥਾਪੀ ਵਾਲਾ ਉਹ ਕੀਤਾ ਉਹ ਕਾਫੀ ਫੇਮਸ ਮਤਲਬ ਵਾਇਰਲ ਹੋਇਆ ਤੇ ਸਭ ਤੋਂ ਵੱਡੀ ਜਿਹੜੀ ਮੈਂ ਆਪਣੇ ਆਪ ਨੂੰ ਕਹਾਗਾ ਨਾ ਮੈਂ ਇੱਕ ਸੋਸ਼ਲ ਮੀਡੀਆ ਦੀ ਦੇਨ ਆ ਸੋਸ਼ਲ ਮੀਡੀਆ ਨੂੰ ਕਿਵੇਂ ਪੋਜੀਟਿਵਲੀ ਯੂਜ਼ ਕਰਕੇ ਜੇ ਮੈਂ ਅੱਜ ਕੁਝ ਬਣਿਆ ਤਾਂ ਸਿਰਫ ਉਹਦੇ ਕਰਕੇ ਉਹਦੀ ਮਤਲਬ ਸੋਸ਼ਲ ਮੀਡੀਆ ਕਾਰਨ ਹੀ ਬਣਿਆ ਪੈਂਡੈਮਿਕ ਚ ਕਾਫੀ ਹਾਊਸ ਵਾਈਫਸ ਨੇ ਸੋਸ਼ਲ ਮੀਡੀਆ ਯੂਜ਼ ਕਰਕੇ ਆਪਣੇ ਬਿਜ਼ਨਸ ਸਟਾਰਟ ਕੀਤੇ ਸੀਗੇ ਕਾਫੀਆਂ ਨੇ ਆਪਣੀ ਕੁਕਿੰਗ ਲੈਸਨਸ ਸਟਾਰਟ ਕੀਤੇ ਸੀ ਆਨਲਾਈਨ ਤੇ ਮੈਂ ਵੀ ਉਹਨਾਂ ਵਾਂਗੂ ਇੱਕ ਐਗਜ਼ਾਮਪਲ ਆ ਕਿ ਇਹਨੇ ਸੋਸ਼ਲ ਮੀਡੀਆ ਯੂਜ਼ ਕਰਕੇ ਇੱਕ ਪੋਜ਼ਿਟਿਵ ਵੇ ਨਾਲ ਆਪਣੀ ਆਪਣੀ ਜ਼ਿੰਦਗੀ ਨੂੰ ਚੇਂਜ ਕੀਤਾ ਦੂਸਰੀ ਸੋਸ਼ਲ ਮੀਡੀਆ ਦਾ ਇੱਕ ਦੂਸਰਾ ਜਿਹੜੀ ਆਪਣੀ ਫੇਸ ਹੈ ਜਿਹੜਾ 네ਗੇਟਿਵ ਸਾਈਡ ਹੈ ਉਹਦੀ ਉਹ ਹੈਗੀ ਤੁਸੀਂ ਬਾਹਰ ਨਿਕਲ ਕੇ ਦੇਖ ਲਓ ਕਿ ਆਪਣੇ ਪੰਜਾਬ ਤਾਂ ਖैर ਵੈਸੇ ਹੀ ਨਹੀਂ ਹੈ ਤੁਸੀਂ ਦਿੱਲੀ ਵੀ ਚਲੇ ਜਾਓ ਤੇ ਸੜਕਾਂ ਤੇ ਬਿਲਕੁਲ ਨਹੀਂ ਹੈ ਸਿਰਫ ਮੋਬਾਈਲ 'ਚ ਹੈ ਸੋਸ਼ਲ ਮੀਡੀਆ ਤੇ ਹੈ ਔਰ ਤੁਸੀਂ ਦੂਸਰੀ ਤਰ੍ਹਾਂ ਮੈਨੂੰ ਮੇਰੇ ਵਰਗੇ ਨੂੰ ਦੇਖੋਗੇ ਉਹਨੇ ਸੋਸ਼ਲ ਮੀਡੀਆ ਤੋਂ ਹੀ ਬਣ ਕੇ ਇੱਕ ਪੋਜ਼ਿਟਿਵ ਵੇ ਨਾਲ ਬਾਹਰ ਆਇਆ ਤਾਂ ਦਿਸ ਇਜ਼ ਹਾਊ ਤੁਸੀਂ ਕਿਵੇਂ ਯੂਜ਼ ਕਰਨਾ ਹੈ ਆਪਣੇ ਮੋਬਾਈਲ ਨੂੰ ਆਪਣੀ ਸੋਸ਼ਲ ਮੀਡੀਆ ਆਪਣੇ ਜਿਹੜੀ ਤੁਸੀਂ ਫੇਸਬੁੱਕ ਤੇ ਹੋ ਜਾਂ ਟਵਿੱਟਰ ਤੇ ਹੋ ਜਾਂ ਕਿਤੇ ਵੀ ਹੋ ਤੁਸੀਂ ਕਿਵੇਂ ਪੋਜ਼ਿਟਿਵਲੀ ਯੂਜ਼ ਕਰਨਾ ਹੈ ਕਿਵੇਂ ਤੁਸੀਂ ਆਪਣੀ ਜ਼ਿੰਦਗੀ ਬਦਲਣੀ ਹੈ ਜਾਂ ਤੁਸੀਂ ਉਹ WhatsApp ਯੂਨੀਵਰਸਿਟੀ ਦੀ ਜਿਹੜੀ ਉਹ ਯੂ نو ਹੇਟ ਰੀਡ ਹੈ ਉਹ ਫੈਲਾ ਕੇ ਤੁਸੀਂ ਆਪਣਾ ਤਾਂ ਦਿਮਾਗ ਖਰਾਬ ਕਰਨਾ ਹੀ ਕਰਨਾ ਹੈ ਆਪਣੇ ਆਲੇ-ਦਾਲੇ ਵਾਲਿਆਂ ਦਾ ਵੀ ਤੁਸੀਂ ਜ਼ਿੰਦਗੀ ਹਰਾਮ ਕਰ ਦੇਣੀ ਤੇ ਮੇਰਾ ਤਾਂ ਇੱਕ ਸਭ ਨੂੰ ਮੈਸੇਜ ਇਹੀ ਦੇਣਾ ਹੈ ਕਿ ਜਿਹੜੀ ਇਹ ਨਫਰਤ ਦੇ ਮਾਹੌਲ ਤੋਂ ਬਾਹਰ ਨਿਕਲੋ ਮੈਂ ਇੱਕ ਮਾਡਲ ਦੇ ਨਾਲ-ਨਾਲ ਇੱਕ ਸੋਸ਼ਲਾਈਟ ਵੀ ਹਾਂ ਤੇ ਪਿੱਛੇ ਇੱਕ ਮੈਂ 3 April ਨੂੰ ਨਾ ਇੱਕ ਇਫਤਾਰ ਪਾਰਟੀ ਕੀਤੀ ਸੀ ਆਰਗੇਨਾਈਜ਼ ਪਟਿਆਲੇ ਆਪਣੇ ਘਰ ਤੇ ਉੱਥੇ ਖੈਰਾ ਸਾਹਿਬ ਵੀ ਆਏ ਸੀ ਧਰਮਵੀਰ ਗਾਂਧੀ ਸਾਹਿਬ ਵੀ ਸੀਗੇ ਮਜੀਠੀਆ ਸਾਹਿਬ ਬਾਈ ਚਾਂਸ ਕਿਸੇ ਕਲਪਿਛੇ ਨਹੀਂ ਆ पाए ਅਭਜਿੰਦਰ ਸਿੰਘਲਾ ਜੀ ਤੇ ਬੇਟਾ ਆਇਆ ਸੀਗਾ ਉੱਥੇ ਅਸੀਂ ਸਿਰਫ ਇੱਕੋ ਹੀ ਕੰਮ ਕੀਤਾ ਜਿੰਨਾ ਮੀਡੀਆ ਭਾਇਸ਼ਾਰਾ ਆਇਆ ਸੀਗਾ ਸੀਗਾ ਵੀ ਅਸੀਂ ਬਾਈਟ ਦੇਣੀ ਹੈ ਸਿਰਫ ਇੱਕ ਗੱਲ ਤੇ ਬੋਲਣਾ ਕਮਿਊਨਲ ਹਾਰਮਨੀ ਤੇ ਥਰੂ ਪੰਜਾਬੀ ਭਾਇਸ਼ਾਰਾ ਅਸੀਂ ਜਿਹੜਾ ਦੇਸ਼ ਨੂੰ ਇੱਕ ਪੂਰੇ ਆਪਣਾ ਮੈਸੇਜ ਦੇਣਾ ਚਾਇਆ ਕਿ ਜੀ ਤੁਸੀਂ ਦੇਸ਼ ਚ ਕਿਸ ਤਰੀਕੇ ਨਾਲ ਨਫ਼ਰਤ ਫੈਲੀ ਹੋਈ ਹੈ ਤੇ ਪੰਜਾਬੀ ਭਾਇਸ਼ਾਰਾ ਦੇ ਸਟਰੋਂਗ ਮਤਲਬ ਹੋਣ ਦੇ ਕਾਰਨ ਅਸੀਂ ਕਮਿਊਨਲ ਹਾਰਮਨੀ ਦਾ ਮੈਸੇਜ ਦਿੱਤਾ ਉਸ ਇਫਤਾਰ ਪਾਰਟੀ ਚ ਇਹ ਨਹੀਂ ਸੀਗਾ ਜਿਵੇਂ ਨਾਰਮਲ ਤੁਸੀਂ ਦੇਖਦੇ ਹੋ ਉਹ ਸਾਰੇ ਮੁਸਲਮਾਨ ਬਰਾਲੰਦੇ ਨੇ ਉਹ ਟੋਪੀਆਂ ਪਾ ਕੇ ਆ ਜਾਂਦੇ ਨੇ ਦਾੜੀਆਂ ਵਾਲੇ ਮੈਂ ਨਹੀਂ ਕੋ 150 ਬੰਦਾ ਸੀਗਾ 80% ਆਫ 뎀 ਵਰ ਨਾਨ ਮੁਸਲਿਮਸ ਐਂਡ ਓਨਲੀ 20% ਵਰ ਐਮੀਨੈਂਟ ਮੁਸਲਿਮਸ ਕੋਈ ਪ੍ਰੋਫੈਸਰ ਸੀਗਾ ਕੋਈ ਡਾਕਟਰ ਸੀਗਾ ਐਂਡ ਬਾਕੀ ਜਿਹੜੇ 80% ਨਾਨ ਮੁਸਲਿਮ ਸੀਗੇ ਉਹ ਵੀ ਸਾਰੇ ਐਮੀਨੈਂਟ ਪਰਸਨੈਲਿਟੀਜ਼ ਆਫ ਪੰਜਾਬ ਸੀਗੇ ਉਹਨਾਂ ਨੂੰ ਪਤਾ ਲੱਗਿਆ ਕਿ ਨੋ ਇਫਤਾਰ ਪਾਰਟੀ ਇਫਤਾਰ ਹੁੰਦਾ ਕੀ ਹੈ ਰੋਜ਼ ਇਫਤਾਰ ਦਾ ਮਤਲਬ ਕੀ ਹੈ ਕਿ ਰੋਜ਼ਾ ਚਲੋ ਖੋਲਦੇ ਆ ਉਹਨੂੰ ਇਫਤਾਰ ਕਹਿੰਦੇ ਨੇ ਆਪਸ ਵਿੱਚ ਮਿਕਸ ਅਪ ਹੋਏ ਤੇ ਅਸੀਂ ਇੱਕ ਪੈਗਾਮ ਦੇਣਾ ਸ਼ੁਰੂ ਕੀਤਾ ਉਸ ਤੋਂ ਬਾਅਦ ਸੋਸ਼ਲ ਮੁੱਦੇ ਛੋਟੇ ਛੋਟੇ ਹੁੰਦੇ ਨੇ ਮੈਂ ਜੇ ਜੇ ਆਪਣੀ ਅੱਜ ਮੈਨੂੰ ਥੋੜੀ ਜੀ ਰੱਬ ਨੇ ਕਾਮਯਾਬੀ ਦਿੱਤੀ ਹੈ ਤਾਂ ਮੈਂ ਇੱਕ ਸੋਸ਼ਲ ਮੁੱਦਿਆਂ ਤੇ ਆਵਾਜ਼ ਵੀ ਬੰਨਣਾ ਚਾਹਣਾ ਨਹੀਂ ਤਾਂ ਫਾਇਦਾ ਕੀ ਹੈ ਮੋਡਲਿੰਗ ਦਾ 5-6 ਮਹੀਨੇ ਪਪੂਲਰ ਹੋਊਗਾ ਘਰ ਜਾ ਕੇ ਬਹਿ ਜਾਊਗਾ ਜੇ ਮੈਂ ਹਾਈਲਾਈਟ ਹੋਇਆ ਤਾਂ ਮੈਂ ਕੁਛ ਨਾ ਕੁਛ ਸਮਾਜ ਲਈ ਕਰਾਂ ਨਾ ਇੱਕ ਛੋਟਾ ਜਿਹਾ ਮੁੱਦਾ ਹੁੰਦਾ ਹੈ ਦੁਨੀਆ ਆਪਣੇ ਬਰਥਡੇ ਮਨਾਦੀ ਹੈ ਜਾਂ ਤਿਹਾਰ ਮਨਾਦੀ ਹੈ ਆਪਣੀ ਫੈਮਲੀ ਫਰੈਂਡਸ ਨਾਲ ਮਨਾਦੀ ਹੈ ਇਸੇ ਤੇ ਮੈਂ ਮੈਂ ਗਰੀਬ ਨਿਕਾਂਗਾ ਉਹਨਾਂ ਨੂੰ ਲੈਸ ਪ੍ਰਿਵੀਲੇਜਡ ਬੱਚਿਆਂ ਨਾਲ ਮੈਂ ਜਾ ਕੇ ਆਪਣੀ ਈਦ ਮਗਾਈ ਕਿਆ ਸਕੂਨ ਮਿਲਿਆ ਔਰ ਉਹਦਾ ਮੈਸੇਜ ਬੜਾ ਪੋਜ਼ਿਟਿਵ ਗਿਆ ਮੈਨੂੰ ਲੱਗਦਾ ਹੁਣ ਤੁਸੀਂ ਦੀਵਾਲੀ ਤੇ ਦੇਖੋਗੇ ਇਹ ਚੀਜ਼ਾਂ ਕਾਫੀ ਦੁਨੀਆ ਕਰੋਗੇ ਤੇ ਜੀ ਬਸ ਇਹ ਜਿਹੜੀ ਰੱਬ ਨੇ ਲਾਈਫ ਦਿੱਤੀ ਹੈ ਦੁਬਾਰਾ ਮੈਂ ਸ਼ੁਕਰੀਆ ਕਰਨਾ ਚਾਹਨਾ ਮੈਂ ਲੋ ਪਹਿਲਾਂ ਸਵੇਰੇ ਉੱਠਦੇ ਸਾਰੀ ਅੱਧਾ ਪੌਣਾ ਘੰਟਾ ਦਾ ਮੇਰਾ ਸ਼ੁਕਰਾਨੇ ਜਾਂਦਾ ਕਿਉਂਕਿ ਬੰਦੇ ਦੀ ਜ਼ਿੰਦਗੀ ਵਿੱਚ ਡਾਊਨਫਾਲ ਵੀ ਕਾਫੀ ਆਦੇ ਹੁੰਦੇ ਨੇ ਜੇ ਮੇਰੇ ਵਾਰ ਕੇ ਬੰਦੇ ਦੀ ਜ਼ਿੰਦਗੀ ਵਿੱਚ ਕਾਫੀ ਡਾਊਨਫਾਲ ਆਇਆ ਸੀ 2011 ਚ ਉਸ ਤੋਂ ਬਾਅਦ ਮੈਂ ਜਦ ਦੁਬਾਰਾ ਉੱਠੇ ਹਾਂ ਜੇ ਮੈਂ ਸਕਸੈਸਫੁਲ ਹੋਇਆ ਔਰ ਉਹ ਵੀ ਇੱਕ ਅਨਐਕਸਪੈਕਟਿਡ ਸਕਸੈ ਤੇ ਉਹ ਨੂੰ ਮੈਂ ਗਵਾਨਾ ਤਾਂ ਨਹੀਂ ਚਾਹੁੰਦਾ ਕੋਈ ਗਲਤੀ ਜ਼ਿੰਦਗੀ ਚ ਨਹੀਂ ਕਰਨਾ ਚਾਹੁੰਦਾ ਤੇ ਰੱਬ ਤੋਂ ਹਮੇਸ਼ਾ ਡਰ ਕੇ ਆਪਣੀ ਜ਼ਿੰਦਗੀ ਨੂੰ ਅੱਗੇ ਕਰਨਾ ਆਉਣ ਵਾਲੇ ਦਿਨਾਂ ਆ ਸ਼ਾਇਦ ਕੋਈ ਮਿਹਨਤ ਕਰ ਰਹੇ ਹਾਂ ਕੋਈ ਫਿਲਮਾਂ ਫੁਲਮਾਂ ਆ ਜਾਣੀ ਆ ਕੋਈ ਹੋਰ ਸੀਰੀਅਲ ਸੂਰੀਲ ਜਾਂ ਕੁਝ ਵੀ ਆ ਜਾਏ ਬਟ ਉਸ ਤੋਂ ਪਹਿਲਾਂ ਪੋਜ਼ਿਟਿਵਿਟੀ ਫੈਲਾ ਕੇ ਚਾਹੇ ਉਹ ਸੋਸ਼ਲ ਮੀਡੀਆ ਤੇ ਚਾਹੇ ਉਹ ਗਰਾਊਂਡ ਤੇ ਇੱਕ ਮੈਂ ਸਮਾਜ ਨੂੰ ਇੱਕ ਅੱਛੇ ਇਨਸਾਨ ਦਾ ਪੈਗਾਮ ਜਰੂਰ ਦੇਣਾ ਚਾਹੁੰਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਹਰਿਆਣ ਦਾ ਥੈਂਕ ਯੂ ਸੋ ਮਚ ਸਰ ਨੂੰ ਪ੍ਰੇਰਨਾ ਕਿੱਥੋਂ ਮਿਲੀ ਮੋਡਲਿੰਗ ਤੇ ਹੋਣ ਦੀ ਜਿਵੇਂ ਇਹ ਉਮਰ ਚਾਕੇ ਦਾ ਆਦਮੀ ਰਿਟਾਇਰਮੈਂਟ ਲੈ ਲੈਂਦਾ ਹੈ ਪਰ ਤੁਹਾਨੂੰ ਮੈਨੂੰ ਪ੍ਰੇਰਨਾ ਕਿਤੋਂ ਨਹੀਂ ਮਿਲੀ ਜੀ ਭਾਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਇਹ ਮੈਂ ਜਦ ਆਪਣਾ ਵਰਕਆਊਟ ਕਰਕੇ ਅ ਮਤਲਬ ਰਨਿੰਗ ਕਰਦਾ ਸੀ ਜਾਂ ਜਿਮ ਜਾਂਦਾ ਸੀਗਾ ਉਹ ਜਦ ਮੈਨੂੰ ਆਪਣੀ ਆਪ ਨੂੰ ਮੈਂ ਦੇਖਦਾ ਸੀ ਨਾ ਮੈਨੂੰ ਆਪਣੇ ਮਹਿਸੂਸ ਹੁੰਦਾ ਸੀ ਕਿ ਸਮਥਿੰਗ ਗੁੱਡ ਇਜ਼ ਹੈਪਨਿੰਗ ਟੂ ਮੀ ਤੇ ਮੈਂ ਉਹ ਉਹ ਦੇਖ ਕੇ ਫੋਟੋਆਂ ਪਾਈਆਂ ਤੇ ਮੈਨੂੰ ਨਹੀਂ ਪਤਾ ਸੀ ਫੈਸ਼ਨ ਸ਼ੋਅ ਕੀ ਹੁੰਦਾ ਮਾਡਲਿੰਗ ਦਾ ਮੈਨੂੰ ਨਹੀਂ ਪਤਾ ਸੀਗਾ ਉਹ ਪਾਈ ਉੱਥੋਂ ਇੱਕ ਫਿਲਮ ਆਫਰ ਹੋਈ ਜਿਹੜਾ ਨਹੀਂ ਮਿਲੀ ਉਸ ਤੋਂ ਬਾਅਦ ਇੱਕ ਐਡ ਮਿਲ ਗਈ ਫਿਰ ਫੈਸ਼ਨ ਸ਼ੋਅ ਆਪਣੇ ਆਪ ਮਿਲੂ ਰੱਬ ਨੇ ਆਪ ਹੀ ਨਾ ਜਿਵੇਂ ਬਾਹ ਫੜ ਕੇ ਮੈਨੂੰ ਐ ਤੋਰਤਾ ਉਸ ਪਾਸੇ ਮੈਨੂੰ ਮੇਰੇ ਮੇਰੇ ਵਿੱਚ ਮਾਡਲ ਬਣਨ ਦੀ ਖਾਇਸ਼ ਕੋਈ ਨਹੀਂ ਸੀ ਹਾਂ ਆਜ ਦੀ ਸਾਲਟ ਐਂਡ ਪੈਪਰ ਲੁੱਕ ਕੇ ਜਰੂਰ ਮੇਰਾ ਇੱਕ ਮੈਂ ਵੀ ਤੁਹਾਡੇ ਮੰਗੋ ਸਭ ਮੰਗੋ ਵਾਲ ਕਾਲੇ ਕਰਾਉਂਦਾ ਸੀਗਾ ਮੇਰੀ ਫ੍ਰੈਂਚ ਬੀਅਰਡ ਹੁੰਦੀ ਸੀ ਤੇ ਉਹ ਸਟਾਈਲਿਸ਼ ਠੀਕਾ ਦਿੱਲੀ ਮੇਰਾ ਇੱਕ ਆਲਮ ਕਰਕੇ ਮੁੰਡਾ ਉਹ ਕਹਿੰਦਾ ਸਰ ਆ ਸਾਲਟ ਐਂਡ ਪੈਪਰ ਲੁੱਕ ਬੜੀ ਚੱਲਦੀ ਹੈ ਤੁਸੀਂ ਕਰ ਲੋ ਤੇ ਮੈਂ ਕਿਹਾ ਤੂੰ ਘਰੋਂ ਛੱਤਰ ਪਾਏਗਾ ਮੇਰੇ ਉਹੀ ਗੱਲ ਹੋਈ ਉਹਨੇ ਮੈਂ ਰੱਖ ਲਿਆ ਤੇ ਸਾਰੇ ਘਰੋਂ ਮੇਰੇ ਮਾਮਾ ਜੀ ਹੁਣੀ ਦਾ ਬੁढ़ा ਲੱਗਣ ਲੱਗ ਗਿਆ ਸਾਤੋ ਹੀ ਬੁढ़ा ਲੱਗਣ ਲੱਗ ਗਿਆ ਫਿਰ ਇੱਕ ਚੀਜ਼ ਹੁੰਦੀ ਹੈ ਜ਼ਿੰਦਗੀ 'ਚ ਕਦੇ ਵੀ ਕੋਈ ਵੀ ਆਪਣਾ ਕੰਮ ਕਰਨਾ ਨਾ ਲੋਕ ਕੀ ਕਹਿਣਗੇ ਭੁੱਲ ਜਾ ਜਿੱਦਨ ਤੁਸੀਂ ਇਹ ਵਾਲੀ ਮੈਂਟੈਲਿਟੀ ਛੱਡਤੀ ਤੁਸੀਂ ਆਪਣੇ ਸਾਰੇ ਬੰਦੇ ਆਪਣੇ ਜਿੰਨੇ ਵੀ ਪੈਸ਼ਨ ਪਰਸਿਊ ਕਰ ਸਕਦੇ ਆਪਾਂ ਅੱਧੇ ਬੰਦੇ ਇਸੀ ਗੱਲ ਤੋਂ ਕੋਈ ਕੰਮ ਨਹੀਂ ਕਰਦੇ ਲੋਕ ਕੀ ਕਹਿਣਗੇ ਜ਼ਿੰਦਗੀ ਜੋ ਜ਼ਿੰਦਾ ਦਿਲ ਮੰਗੋ ਜਿਓ ਚੰਗੀ ਜ਼ਿੰਦਗੀ ਜਿਉ ਪੋਜ਼ਿਟਿਵ ਜ਼ਿੰਦਗੀ ਜਿਉ ਜ਼ਿੰਦਗੀ ਦੇ ਮਜ਼ੇ ਲੁੱਟੋ ਬੜੀ ਛੋਟੀ ਜੀ ਹੈ ਇਹ ਦੁਬਾਰਾ ਨਹੀਂ ਮਿਲਦੀ ਉਹ ਪਤਾ ਨਹੀਂ ਉਹ ਦੁਨੀਆ ਕਹਿੰਦੀ ਹੁੰਦੀ ਸੱਤ ਜਨਮ ਇਹ ਮੈਂ ਤਾਂ ਪਤਾ ਨਹੀਂ ਆਪਾਂ ਨੂੰ ਤਾਂ ਇੱਕੋ ਦਾ ਪਤਾ ਹੈ ਵੀ ਕੱਲ੍ਹ ਰਹੀ ਹੈ ਇਸ ਲਈ ਐਹੀ ਐ ਜੀ ਜ਼ਿੰਦਗੀ ਠੀਕ ਹੈ ਤੇ ਆ ਬੈ ਜਾਊਂਗਾ ਹੁਣ ਰਾਤੀ ਦਰਬਾਰ ਸਾਹਿਬ ਜਾਊਂਗਾ ਤੇ ਕਦੇ ਕਿਸੇ ਨਾਲ ਆਣਾ ਹੋਵੇ ਆ ਕੇ ਉੱਥੇ ਬੱਥਾ ਟੇਕੀਏ ਮੈਂ ਅੱਧਾ ਪੌਣਾ ਘੰਟਾ ਘੰਟਾ ਬੈਠੂਗਾ ਤੇ ਰੱਬ ਨੇ ਇੱਕ ਵਰਤਲਾ ਕਰੂੰਗਾ ਵੀ ਰੱਬ ਜੀ ਹਾਂ ਤੁਸੀਂ ਦੇ ਦਿੱਤਾ ਪਹਿਲਾਂ థాంਕ ਯੂ ਹੈ ਤੇ ਇਹਨੂੰ ਮੇਨਟੇਨ ਕਰਨ ਦੀ ਹਿੰਮਤ ਦੇ ਦਿੱਤੀ ਕਿਤੇ ਮੈਸੇਜ ਕੀ ਦੇਣਾ ਚਾਹੁੰਦਾ ਤੇ ਪੰਜਾਬ ਦੇ ਨੌਜਵਾਨਾਂ ਨੂੰ ਤੇ ਏਜ ਬਿਲਕੁਲ 50 ਤੋਂ 60 ਨਾਲ ਜੋੜ ਲਈਦਾ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ 50 ਤੋਂ 60 ਵੀ ਜੋੜ ਲਈਏ ਹਾਂ ਵੀ ਉਹ ਜਿਹੜੇ ਸਾਡੀ ਉਮਰ ਦੇ ਨੇ ਉਹਨਾਂ ਨੂੰ ਵੀ ਕੀ ਮਿਲ ਦੇਖੋ ਜੀ ਮੈਸੇਜ ਤਾਂ ਮੈਂ ਇਹ ਦੇਣਾ ਚਾਹਾਂਗਾ ਕਿ ਆਪਾਂ ਨੂੰ ਜਿਹੜਾ ਵਰਕਆਊਟ ਹੈ ਨਾ ਬੋਡੀ ਦਾ ਵਰਕਆਊਟ ਜੀ ਆਪੋ ਕਰਦੇ ਆ ਇੱਕ ਤਾਂ ਆਪਣੀ ਹੈਲਥ ਠੀਕ ਹੁੰਦੀ ਹੈ ਇੱਕ ਉਹਦੇ ਨਾਲ ਜਿਹੜੀ ਤੁਹਾਡੀ ਮਾਈਂਡ ਦੀ ਹੈਲਥ ਹੈ ਨਾ ਉਹ ਸੁਧਰਦੀ ਹੈ ਜਿਹੜਾ ਤੁਸੀਂ ਰਿਫਰੈਸ਼ ਹੁੰਦਾ ਤੁਹਾਡਾ ਮਾਈਂਡ ਜਿਹੜੀ ਤੁਹਾਡੇ ਮਾਈਂਡ ਚੋਂ ਨੈਗੇਟਿਵਿਟੀ ਖਤਮ ਹੋ ਜਾਂਦੀ ਹੈ ਔਰ ਤੁਸੀਂ ਇੱਕ ਪੋਜ਼ਿਟਿਵ ਬੰਦੇ ਬਣ ਕੇ ਆਉਂਦੇ ਇਸ ਵਕਤ ਮੈਂ ਤੁਹਾਡੇ ਅੱਗੇ ਬੈਠਾ ਮੇਰੇ ਬੈਕ ਤੇ ਚਾਰ ਪੰਜ ਵੱਡੀਆਂ ਵੱਡੀਆਂ ਪ੍ਰੋਬਲਮ ਮੇਰੀ ਜ਼ਿੰਦਗੀ ਚੱਲ ਰਹੀਆਂ ਸਭ ਦੀ ਚੰਗੀ ਚੱਲਦੀਆਂ ਹੁੰਦੀਆਂ ਜੇ ਮੈਂ ਨੈਗੇਟਿਵ ਹੋਵਾਂਗਾ ਉਹ ਮੈਂ ਨੈਗੇਟਿਵਿਟੀ ਕਰਕੇ ਉਹਨੂੰ ਡਿਪਰੈਸ਼ਨ ਜੀਆ ਉਹ ਬਾਰੇ ਸੋਚੀ ਜਾਊਂਗਾ ਬੜਾ ਉਦਾਸ ਹੋ ਕੇ ਬੈਠਾ ਰਹੂੰਗਾ ਅੱਜ ਮੈਂ ਪੋਜ਼ਿਟਿਵ ਫਰੇਮਵਰਕ ਚਾ ਮਾਈਂਡ ਦੇ ਮੈਂ ਕਹਿੰਦਾ ਕੋਈ ਗੱਲ ਨਹੀਂ ਆ ਗਈ ਆ ਗਈ ਆਪਣੇ ਆਪ ਸੋਲਵ ਹੋ ਜੂਗੀ ਮਤਲਬ ਇਨ ਦੀ ਸੈਂਸ ਤੁਸੀਂ ਜੇ ਵਰਕਆਊਟ ਕਰਦੇ ਹੋ ਸ਼ਰੀਰ ਦਾ ਤੁਹਾਡਾ ਮਾਈਂਡ ਜਿਹੜਾ ਪੋਜ਼ਿਟਿਵ ਹੁੰਦਾ ਹੈ ਉਹ ਤੁਸੀਂ ਫਿਰ ਹਰ ਲਾਈਫ ਦੀ ਹਰ ਸਮੱਸਿਆ ਨੂੰ ਪੋਜ਼ਿਟਿਵ ਵੇਅ ਨਾਲ ਸੋਚਦੇ ਤੇ ਸਰ ਜੀ ਤੁਹਾਨੂੰ ਫਸਟ ਹੈਂਡ ਤੇ ਨਹੀਂ ਵੀ ਮੁਸ਼ਕਿਲਾਂ ਨਹੀਂ ਅਸੀਂ ਕਰ ਲਵਾਂਗੇ ਸਰ ਮੁਸ਼ਕਿਲਾਂ ਤਾਂ ਆਂਦੀਆਂ ਹੀ ਆ ਸਭ ਤੋਂ ਪਹਿਲਾਂ ਤਾਂ ਜਿਹੜਾ ਮਜ਼ਾਕ ਉੱਡਦਾ ਤੁਹਾਡਾ ਹੁਣ ਤੁਸੀਂ ਆਪ ਦੇਖੋ ਨਾ ਵੀ ਇੱਕ 54 ਸਾਲ ਦਾ ਬੰਦਾ ਰੋਜ਼ ਫੋਟੋਆਂ ਪਾ ਰਿਹਾ ਇੰਸਟਾ ਤੇ ਜੁਆਕਾ ਵਾਂਗੂ ਤੇ ਉਹ ਮਜ਼ਾਕ ਉਡੂਗਾ ਹੀ ਮਤਲਬ ਉਹ ਜਿਹੜੇ ਵੀ ਮੈਨੂੰ ਮਜ਼ਾਕ ਉਡਾਰੇ ਸੀਗੇ ਉਹ ਰਾਈਟ ਸੀਗੇ ਆਪਣੇ ਗੱਲੋਂ ਬਿਲਕੁਲ ਸੀਗੇ ਲੇਕਿਨ ਮੈਂ ਠੀਠ ਮੈਨੂੰ ਕਹਾਂਗਾ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਨੀ ਲੋਕ ਕੀ ਸੋਚਣਗੇ ਮੈਂ ਸੋਚਣੀ ਮੈਂ ਤਾਂ ਮੈਨੂੰ ਚੰਗਾ ਲੱਗਦਾ ਮੈਂ ਕਰੂੰਗਾ ਸਰ ਕੋ ਦੱਸੋ ਮੈਂ ਆਪਣੇ ਖੇਲਾ ਸਾਹਿਬ ਨੂੰ ਮਿਲ ਕੇ ਗੱਲ ਦੀ ਰੂਹ ਖੇਲਾ ਸਾਹਿਬ ਨਾਲ ਮਿਲਦੇ ਰਹਿਣਾ ਜੀ ਉਹਨਾਂ ਦੀ ਪੁਰਾਣੀ ਵਾਕਿਅਤ ਹੈ ਖੇਲਾ ਸਾਹਿਬ ਨਾਲ ਸਾਹੂ ਨਹੀਂ ਮੇਰੇ ਇਤ ਤੇ ਘਰ ਆ ਆਪਣਾ ਰੋਜ਼ਾ ਇਫਤਾਰੀ ਤੇ ਘਰ ਆ ਕੇ ਗਏ ਸੀਗੇ ਹੁਣ ਕੈਂਪੇਨਿੰਗ ਚ ਲਾ ਲੱਗੂੰਗਾ ਉਹਨਾਂ ਦੇ ਮੈਂ ਉਹ ਜੀ ਬੜਾ ਸੱਚਾ ਬੰਦਾ ਔਰ ਦਲੇਰ ਬੰਦਾ ਮੈਨੂੰ ਮੈਂ ਪੋਲੀਟੀਸ਼ੀਅਨ ਬੜੇ-ਬੜੇ ਦੇਖੇ ਨੇ ਕਾਫੀ ਨੂੰ ਮਿਲਦਾ ਉਹਨਾਂ ਦੀ ਇੱਕ ਖਾਸੀਅਤ ਹੈ ਉਹ ਸੱਚੇ ਬੰਦੇ ਨੇ ਔਰ ਦਲੇਰ ਜੇਕਰ ਗੱਲ ਕਰੀਏ ਤੁਹਾਡੀ ਸਟਰੈਂਥ ਦੀ ਤਾਂ ਤੁਹਾਡੀ ਸਟਰੈਂਥ ਤਾਂ ਕੀ ਰਹਾ ਬਿਲ ਪਾਵਰ ਬਿਲ ਪਾਵਰ ਸਿਰਫ ਬਿਲ ਪਾਵਰ ਹੈ ਭਾਜੀ ਮੈਨ ਜਿਹੜੀ ਤੁਸੀਂ ਸਵੇਰੇ ਭਜਨਾ ਕੋਈ ਸੌਖਾ ਕੰਮ ਨਹੀਂ ਹੈ ਤੁਸੀਂ ਜਦ ਘੰਟਾ-ਘੰਟਾ ਭਜਦੇ ਹੋ ਨਾ ਕਈ ਵਾਰ ਤਾਂ 5 ਮਿੰਟ ਦੀ ਫੂਕ ਨਿਕਲ ਜਾਂਦੀ ਹੈ ਬੰਦੇ ਦੀ ਠੀਕ ਹੈ ਉਹ ਜਿਹੜੀ ਸਰੀਰ ਜਰੂਰ ਜਵਾਬ ਦਿੰਦਾ لیکن ਜਿਹੜੀ ਉਹ ਵਿਲ ਪਾਵਰ ਹੈ ਨਾ ਬੰਦਾ ਕਹਿੰਦਾ ਕੋਈ ਗੱਲ ਨਹੀਂ ਯਾਰ ਮੈਂ ਨਹੀਂ ਹਟਦਾ ਜਿਹੜੀ ਤੁਹਾਡਾ ਮੈਸੇਜ ਆਇਆ ਕਿ ਵਿਲ ਪਾਵਰ ਬੰਦ ਕਰ ਪਾਵਰ ਹੋਣੀ ਚਾਹੀਦੀ ਮੈਂ ਇਹੀ ਵਿਲ ਪਾਵਰ ਜਿਹੇ ਬੰਦੇ ਆ ਜੋ ਮੁੰਡੇ ਨਸ਼ਾ ਛੱਡ ਜਣ ਠੀਕ ਹੈ ਜੀ ਠੀਕ ਹੈ ਥੈਂਕ ਯੂ ਸਰ ਥੈਂਕ ਯੂ ਸੋ ਮਚ